ਗੁਰੂ ਪਿਆਰਿਓ, ਅਸੀਂ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲੇ, ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਅਨੇਕ ਮਹਾਂਪੁਰਖਾਂ, ਰਹਿਬਰਾਂ, ਸਤਿਗੁਰਾਂ ਦੀ ਬਾਣੀ ਹੈ, ਜਿਨ੍ਹਾਂ ਨੇ ਸਾਨੂੰ ਜਾਤ ਪਾਤ, ਭੇਦ ਭਾਵ, ਛੂਆ ਛਾਤ ਤੋਂ ਬਚਾ ਕੇ ਰੱਖਿਆ, ਅਸੀਂ ਉਹਨਾਂ ਰਹਿਬਰਾਂ ਨੂੰ ਮੰਨਦੇ ਹੋਏ ਵੀ ਜਾਤ ਪਾਤਾਂ ਨੂੰ ਮੰਨਦੇ ਹਾਂ। ਪਰ ਸੱਚ ਜਾਣਿਓ, ਜਿਹੜਾ ਮਨੁੱਖ ਹੈ ਨਾ, ਇਨਸਾਨ ਹੈ, ਉਹਦੇ ਵਿੱਚ ਜਾਤਾਂ ਨਹੀਂ ਹੁੰਦੀਆਂ। ਇਨਸਾਨਾਂ ਵਿੱਚ ਕੋਈ ਜਾਤ ਨਹੀਂ। ਇਨਸਾਨ ਦੀ ਤਾਂ ਸਿਰਫ ਇੱਕੋ ਹੀ ਜਾਤ ਹੈ, ਉਹ ਹੈ ਇਨਸਾਨ, ਮਨੁੱਖ ਹੋਣਾ। ਜਿਹੜੀਆਂ ਜਾਤਾਂ ਹੁੰਦੀਆਂ ਨੇ ਨਾ, ਇਹ ਇਨਸਾਨਾਂ ਵਿੱਚ ਨਹੀਂ। ਇਹ ਜਾਤਾਂ ਤਾਂ ਸਿਰਫ ਤੇ ਸਿਰਫ ਪੇੜ ਪੌਦਿਆਂ ਦੇ ਵਿੱਚ, ਪਸ਼ੂ ਪੰਛੀਆਂ ਦੇ ਵਿੱਚ, ਫਲ ਸਬਜ਼ੀਆਂ ਦੇ ਵਿੱਚ ਜਾਤਾਂ ਹੁੰਦੀਆਂ ਨੇ। ਇਨਸਾਨਾਂ ਵਿੱਚ ਕੋਈ ਜਾਤ ਨਹੀਂ। ਤੁਸੀਂ ਦਰਖਤ ਵੇਖੋ, ਇਹਨਾਂ ਦੇ ਵਿੱਚ ਨੇ ਜਾਤਾਂ, ਇਹ ਵੱਖਰੀਆਂ ਵੱਖਰੀਆਂ ਕਿਸਮਾਂ ਦੇ ਨੇ। ਜਿਵੇਂ ਬੋਹੜ ਹੋ ਗਿਆ, ਨਿੰਮ ਹੋ ਗਈ, ਕਿੱਕਰ ਹੋ ਗਈ, ਇਹ ਇਹਨਾਂ 'ਚ ਨੇ ਜਾਤਾਂ, ਇਹ ਨੇ ਡਿਫਰੈਂਟ, ਇਹ ਨੇ ਅਲੱਗ-ਅਲੱਗ ਕਿਸਮ ਦੇ। ਫਲ ਵੇਖ ਲਓ, ਇਹ ਅੰਗੂਰ ਨੇ, ਇਹ ਪਪੀਤਾ ਹੈ, ਇਹ ਸੇਬ ਨੇ, ਇਹ ਅੰਬ ਹੈ, ਇਹ ਸੰਤਰੇ ਨੇ, ਇਹ ਕੇਲੇ ਨੇ। ਇਹਨਾਂ ਵਿੱਚ ਨੇ ਅਲੱਗ-ਅਲੱਗ ਕਿਸਮਾਂ, ਅਲੱਗ-ਅਲੱਗ ਜਾਤਾਂ। ਇਨਸਾਨਾਂ ਵਿੱਚ ਥੋੜ੍ਹੀ ਨੇ। ਇਨਸਾਨ ਦਾ ਇੱਕੋ ਹੀ ਚੰਮ ਹੈ, ਉਹੀ ਹੱਡੀਆਂ ਨੇ, ਉਹੀ ਉਹਨਾਂ ਦੇ ਵਿੱਚ ਰਕਤ ਹੈ। ਤੁਸੀਂ ਸਬਜ਼ੀਆਂ ਦੇ ਵਿੱਚ ਵੇਖ ਲਓ, ਅਸੀਂ ਸਾਗ ਵੇਖ ਲਓ, ਗੋਭੀ ਵੇਖ ਲਓ, ਗਾਜਰਾਂ ਵੇਖ ਲਓ, ਇਹਨਾਂ ਦੇ ਵਿੱਚ ਨੇ ਕਿਸਮਾਂ। ਇਨਸਾਨਾਂ ਦੇ ਵਿੱਚ ਜਾਤਾਂ ਨਹੀਂ ਹੁੰਦੀਆਂ, ਇਨਸਾਨਾਂ ਦੇ ਵਿੱਚ ਜਾਤਾਂ ਨਹੀਂ। ਤੇ ਤਾਈਓ ਤਾਂ ਸਤਿਗੁਰਾਂ ਨੇ ਆਖਿਆ, ਭਾਈ ਹੇ ਲੋਕੋ, ਜੇ ਤੁਸੀਂ ਆਪਣੇ ਆਪ ਦੇ ਵਿੱਚ ਕੋਈ ਜਾਤ ਬਣਾ ਕੇ ਬੈਠੇ ਹੋ ਤਾਂ ਹੰਕਾਰ ਨਾ ਕਰੋ। ਮਹਾਰਾਜ ਤਾਂ ਉਹਨਾਂ ਨੂੰ ਮੂਰਖ ਲਿਖਦੇ ਨੇ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੈ ਬਹੁਤ ਵਿਕਾਰਾ। ਜਾਤ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਜਿਹੜੇ ਜਾਤ ਦਾ ਹੰਕਾਰ ਕਰਦੇ ਨੇ ਉਹ ਮੂਰਖ ਲੋਕ ਨੇ। ਉਹਨਾਂ ਨੂੰ ਇਹੀ ਨਹੀਂ ਪਤਾ ਕਿ ਇਨਸਾਨਾਂ ਦੇ ਵਿੱਚ ਜਾਤਾਂ ਨਹੀਂ ਹੁੰਦੀਆਂ। ਇਸ ਗਰਬ ਤੇ ਚੱਲੈ, ਇਹ ਹੰਕਾਰ ਤੋਂ ਚੱਲੈ ਬਹੁਤ ਵਿਕਾਰਾ, ਬਹੁਤ ਵਿਗਾੜ ਚੱਲਦੇ ਨੇ। ਤੇ ਇਸ ਕਰਕੇ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਆਪਸ ਵਿੱਚ ਵਿਗਾੜੀਏ ਨਾ। ਕੋਈ ਇੱਥੇ ਨੀਵਾਂ ਨਹੀਂ ਤੇ ਕੋਈ ਇੱਥੇ ਉੱਚਾ ਨਹੀਂ, ਸਭ ਬਰਾਬਰ ਨੇ। ਅਸੀਂ ਇਸ ਸੰਸਾਰ ਤੇ ਆਏ ਹਾਂ, ਇੱਕ ਵਾਰ ਆਏ ਹਾਂ, ਮੁੜ ਕੇ ਅਸੀਂ ਮਿਲਣਾ ਨਹੀਂ। ਅਸੀਂ ਇਸ ਜੀਵਨ ਨੂੰ ਇੱਕ ਮੁਸਾਫਰਾਂ ਦੀ ਤਰ੍ਹਾਂ ਬਤੀਤ ਕਰਨ ਆਏ ਹਾਂ, ਸਦਾ ਥੋੜ੍ਹੀ ਰਹਿਣਾ, ਅਸੀਂ ਚਲੇ ਜਾਣਾ ਇੱਕ ਨਾ ਇੱਕ ਦਿਨ। ਇਸ ਕਰਕੇ ਬੇਨਤੀ ਹੈ ਕਿ ਜਾਤਾਂ ਦੇ ਵਿੱਚ ਫਸ ਕੇ ਆਪਣੀ ਭਾਈਚਾਰਕ ਸਾਂਝ ਖਰਾਬ ਨਾ ਕਰੀਏ। ਆਪਣਾ ਜਿਹੜਾ ਜਨਮ, ਅਮੁੱਲਾ ਜਨਮ ਮਿਲਿਆ, ਇਹਨੂੰ ਹੰਕਾਰ ਦੇ ਵਿੱਚ ਜੀ ਕੇ ਬਤੀਤ ਕਰਕੇ ਇੱਥੋਂ ਨਫ਼ਰਤ ਬੀਜ ਕੇ ਜਾਂ ਨਫ਼ਰਤ ਲੈ ਕੇ ਨਾ ਜਾਈਏ, ਕਿਉਂਕਿ ਜੀਵਨ ਮੁੜ ਕੇ ਨਹੀਂ ਮਿਲਣਾ। ਸੋ ਗੁਰੂ ਪਿਆਰਿਓ, ਜਿਹੜੀਆਂ ਜਾਤਾਂ ਹੁੰਦੀਆਂ ਨੇ ਉਹ ਜਾਨਵਰਾਂ ਦੇ ਵਿੱਚ ਹੁੰਦੀਆਂ ਨੇ। ਤੁਸੀਂ ਜਾਨਵਰ ਵੇਖ ਲਓ, ਇਹ ਹਾਥੀ ਹੈ ਜੀ, ਇਹ ਘੋੜੇ ਨੇ ਜੀ, ਇਹ ਊਂਠ ਹੈ, ਇਹਨਾਂ ਦੇ ਵਿੱਚ ਨੇ ਨਾ ਜਾਤਾਂ, ਇਹ ਨੇ ਨਾ ਵੱਖ-ਵੱਖ ਕਿਸਮਾਂ ਦੇ। ਇਨਸਾਨਾਂ ਵਿੱਚ ਕੋਈ ਜਾਤ ਨਹੀਂ। ਇਸ ਕਰਕੇ ਜਾਤ ਪਾਤ ਦਾ ਸਤਿਗੁਰਾਂ ਨੇ ਵੱਡੇ ਪੱਧਰ ਤੇ ਖੰਡਨ ਕੀਤਾ ਹੈ। ਤਾਈਓ ਤਾਂ ਜਿਹੜਾ ਸਭ ਤੋਂ ਵੱਧ ਹੰਕਾਰ ਕਰਦਾ ਸੀ ਆਪਣੀ ਜਾਤ ਦਾ, ਉਹ ਸੀ ਮਨੂ, ਉਹ ਸੀ ਬ੍ਰਾਹਮਣ। ਤੇ Guru Kabir ਸਾਹਿਬ ਮਹਾਰਾਜ ਨੇ ਫਿਰ ਆਖ ਹੀ ਦਿੱਤਾ, ਜੋ ਤੂ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਸਤਿਗੁਰਾਂ ਨੇ ਆਖਿਆ ਕਿ ਮੈਂ ਵੀ ਉਸ ਮਾਂ ਦੇ ਪੇਟ ਦੇ ਵਿੱਚੋਂ ਜਨਮ ਲਿਆ, ਤੂੰ ਵੀ ਉਸ ਮਾਂ ਦੇ ਪੇਟ ਦੇ ਵਿੱਚੋਂ ਜਨਮ ਲਿਆ। ਜੇ ਤੂੰ ਉੱਚੀ ਜਾਤ ਦਾ ਹੈ ਤਾਂ ਉਹ ਮਾਂ ਦੀ ਕੁੱਖ ਛੱਡ ਕੇ ਤੂੰ ਹੋਰ ਪਾਸਿਓਂ ਜਨਮ ਕਿਉਂ ਨਹੀਂ ਲੈ ਲਿਆ? ਤੇਰੇ ਵਿੱਚ ਵੀ ਉਹੀ ਲਹੂ ਹੈ, ਮੇਰੇ ਵਿੱਚ ਵੀ ਉਹੀ ਲਹੂ ਹੈ, ਤੇਰੇ ਉੱਤੇ ਵੀ ਉਹੀ ਚੰਮ ਲੱਗਿਆ, ਮੇਰੇ ਉੱਤੇ ਵੀ ਉਹੀ ਚੰਮ ਲੱਗਿਆ, ਫਿਰ ਤੂੰ ਉੱਚਾ ਕਿਵੇਂ ਹੋ ਗਿਆ ਤੇ ਮੈਂ ਨੀਵਾਂ ਕਿਵੇਂ ਹੋ ਗਿਆ? Kabir ਸਾਹਿਬ ਨੇ ਵੱਡੇ ਪੱਧਰ ਤੇ ਇਹ ਸਮਝਾਉਣਾ ਚਾਹਿਆ। ਸੇ ਅਸੀਂ ਸਤਿਗੁਰੂ ਰਵਿਦਾਸ, ਸਤਿਗੁਰੂ Kabir, ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖ ਹੋ ਕੇ ਆਪਸ ਦੇ ਵਿੱਚ ਜਾਤਾਂ ਪਾਤਾਂ ਬਣਾ ਕੇ ਬੈਠੇ ਆ। ਸਾਨੂੰ ਇਹ ਜਾਤਾਂ ਪਾਤਾਂ ਦਾ ਜੂਲਾ ਆਪਣੇ ਜੀਵਨ ਦੇ ਵਿੱਚੋਂ ਉਤਾਰ ਦੇਣਾ ਚਾਹੀਦਾ ਹੈ, ਉਤਾਰ ਦੇਣਾ ਚਾਹੀਦਾ ਹੈ।